ਸਰ ਜੀ, ਹੋ ਗਿਆ ਫਿਜ਼ੀਕਲ ਕਲੀਅਰ ਜੀ।
ਅੱਛਾ ਅੱਛਾ, ਵਧਾਈਆਂ ਵਧਾਈਆਂ ਤੈਨੂੰ ਬਹੁਤ।
ਤੁਹਾਨੂੰ ਇਹ ਵਧਾਈਆਂ ਜੀ। ਪਛਾਣ ਲਿਆ ਸਰ ਜੀ?
ਹਾਂ ਹਾਂ ਹਾਂ, ਪਛਾਣ ਲਿਆ ਤੈਨੂੰ ਪੀਰ ਬਾਬਾ।
ਹਾਂਜੀ ਹਾਂਜੀ।
ਹੋਰ ਕਿਵੇਂ ਰਿਹਾ?
ਹੋਰ
ਕੱਲ੍ਹ ਸੀਗਾ ਤੇਰਾ?
ਕੱਲ ਸੀ, ਹਾਂਜੀ ਸਰ ਜੀ, ਘਰੇ ਹੁਣ ਹੀ ਪਹੁੰਚਿਆ ਵਾ, ਤਾਂ ਕਰਕੇ ਹੁਣ ਹੀ ਕੀਤਾ ਫੋਨ।
ਓਏ ਹੋਏ ਹੋਏ, ਫਿਰ ਰਾਤ ਪੂਰੀ ਰਾਤ ਮੈਨੂੰ ਲੱਗਦਾ ਟ੍ਰੇਨ 'ਚ ਰਿਹਾ ਹੈ।
ਰਾਤ ਮੈਂ ਨਾ ਬੱਸਾਂ ਆਈਆਂ ਸੀ ਅੱਜ, ਕੱਲ ਪੀਐਸ ਟੈਟ ਦਾ ਪੇਪਰ ਸੀ ਨਾ ਜੀ, ਉਹ ਸਿੱਧੀਆਂ ਬੱਸਾਂ ਤੇ ਆਏ ਸੀ ਫਿਰ।
ਅੱਛਾ ਅੱਛਾ, ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ। ਨਾ, ਕੁਛ ਨਹੀਂ, ਜਮਾ ਸਹੀ ਵਧੀਆ ਹੋ ਗਿਆ ਜੀ, ਬਸ ਪੀਰ ਬਾਬਾ ਨੇ ਕਿਰਪਾ ਕੀਤੀ ਪੂਰੀ ਜੀ।
ਪੀਰ ਬਾਬਾ ਨੇ ਕਰਤੀ ਕਿਰਪਾ।
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ। ਕਿੰਨੇ ਚ ਕੱਢੀ ਰਨਿੰਗ ਉੱਥੇ?
6-9 ਚ ਜੀ।
6-9 ਚ ਕੱਢੀ ਹੈ।
ਹਾਂਜੀ, 6-9 ਚ ਕਲੀਅਰ ਹੋ ਗਈ ਸੀ।
ਗੁੱਡ। ਬਾਕੀ ਲੌਂਗ ਹਾਈ ਹੋ ਗਈ ਪਹਿਲੇ ਚ?
ਲੌਂਗ ਪਹਿਲੇ ਪਹਿਲੇ ਚ, ਲੌਂਗ ਵੀ ਪਹਿਲੇ ਚਾਂਸ ਤੇ ਹੋ ਗਿਆ ਸੀ, ਹਾਈ ਵੀ ਪਹਿਲੇ ਚਾਂਸ ਤੇ ਹੋ ਗਿਆ ਸੀ।
ਠੀਕ ਹੈ। ਹਾਂ, ਮੈਨੂੰ ਤਾਂ ਲੌਂਗ ਦਾ ਸੀਗਾ ਤੇਰਾ ਵੀ ਕਿਤੇ ਫੇਰ ਪਿਛਲੀ ਵਾਰ ਵਾਂ ਕਿਤੇ।
ਹਾਂਜੀ। ਨਾ ਜੀ, ਹੁਣ ਤਾਂ ਜੀ ਮੈਂ ਹਫਤਾ ਹੋ ਗਿਆ, ਬਸ ਥੋੜਾ ਜਿਹੀ ਪ੍ਰੋਬਲਮ ਜੀ ਹੋ ਗਈ, ਇੱਕ ਹਫਤੇ ਬਾਅਦ ਲਾਈ ਸੀ, ਇੱਕ ਦਿਨ ਹੀ ਲਾਈ ਸੀ ਇੱਕ ਹਫਤੇ 'ਚ।
ਓਕੇ।
ਤੇ ਬਸ ਕੱਲ ਲਾਈ ਸੀ ਫਿਰ ਸਿੱਧੀ, ਮੈਂ ਕਿਹਾ ਦੇਖੀ ਜਾਊਗਾ ਜੀ।
ਮਿਹਨਤਾਂ ਬੋਲਦੀਆਂ ਨਹੀਂ ਕੀਤੀਆਂ ਹੋਈਆਂ।
ਹਾਂਜੀ, ਇਹ ਤਾਂ ਹੈ ਜੀ।
ਇਹ ਤਾਂ ਫਰਕ ਪੈਂਦਾ।
ਇੱਕ ਆਪਣੇ ਹੋਰ ਅਕੈਡਮੀ ਦਾ ਉਹ ਜਗਜੀਤ, ਇੱਧਰੋਂ ਦਾ ਮੁੰਡਾ ਸੀ ਸਾਡੇ ਨਾਲ ਸੀ ਜਿਹੜਾ।
ਜਗਜੀਤ ਮੁੰਡਾ ਆਪਣਾ ਸੀਪੀਓ ਵਾਲਾ?
ਸਰਦਾਰ ਜੀ, ਸਰਦਾਰ ਸੀਗਾ।
ਅੱਛਾ,
ਇੱਧਰ ਸਰਦੂਲਗੜ੍ਹ ਤੋਂ, ਸਾਡਾ ਇੱਕੋ ਹੀ ਗਰੁੱਪ ਸੀ ਦੋਨਾਂ, ਮੇਰਾ 101 ਚੈਸਟ ਨੰਬਰ ਸੀ, ਉਹਦਾ 102 ਸੀ, ਇਕੱਠੇ, ਉਹਦਾ ਵੀ ਕਲੀਅਰ ਹੋ ਗਿਆ ਜੀ।
ਚਲੋ ਵਧਾਈਆਂ ਉਹਨੂੰ ਵੀ।
ਹੋਰ ਜੀ।
ਆਇਆ ਹੋਇਆ ਕਾਲ ਲੱਗਦਾ, ਮੈਂ ਕਰਦਾ ਉਹਦਾ ਵੀ ਸੇਮ।
ਹਾਂਜੀ, ਉਹ ਕਹਿੰਦਾ ਸੀ, ਉਹ ਮੇਰੇ ਤੋਂ ਪਹਿਲਾਂ ਪਹੁੰਚੇ, ਕਹਿੰਦਾ ਮੈਂ ਸਰ ਨੂੰ ਪਹੁੰਚ ਕੇ ਫੋਨ ਕਰਦਾ ਹੈ।
ਅੱਛਾ,
ਹਾਂਜੀ।
ਕੋਈ ਨਾ ਕੋਈ ਨਾ,
ਫਿਰ
ਠੀਕ ਆ ਪੀਰ ਬਾਬਾ, ਕੋਈ ਚੱਕਰ ਨਹੀਂ, ਮਿਲਦੇ ਆਪਾਂ ਜਲਦੀ ਫਿਰ।
ਠੀਕ ਹੈ, ਹਾਂਜੀ, ਕੋਈ ਨਹੀਂ, ਆਵਾਂਗੇ ਜ਼ਰੂਰ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਚੰਗਾ।
ਠੀਕ ਹੈ ਸਰ।